ਤ ਮੇਰੀ ਤਾਂ ਇਹ ਹੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਇਹ ਜਿਹੜਾ ਗਊਆਂ ਵੱਢਣ ਕੱਟਣ ਦਾ ਜਿਹੜਾ ਮਸਲਾ ਪੰਜਾਬ 'ਚ ਚੱਲ ਗਿਆ ਮੈਂ ਅੱਜ ਤੱਕ ਹਿੰਦੂ ਸੰਗਠਨਾ ਦੇ ਵੱਲੋਂ ਜੀਟੀ ਰੋਡ ਨੂੰ ਜਾਮ ਕੀਤਾ ਗਿਆ ਦਾਸਤੀ ਹੈ ਕਿ ਹਿੰਦੂ ਸੰਗਠਨਾ ਦੇ ਵੱਲੋਂ ਮੰਡੀ ਗੋਬਿੰਦਗੜ੍ਹ ਦੇ ਵਿੱਚ ਗਊਆਂਸ ਦੇ ਨਾਲ ਭਰਿਆ ਹੋਇਆ ਟਰੱਕ ਫੜਿਆ ਗਿਆ ਜਿਸ ਤੋਂ ਬਾਅਦ ਜੀਟੀ ਰੋਡ ਨੂੰ ਜਾਮ ਕੀਤਾ ਗਿਆ ਦੱਸਿਆ ਜਾ ਰਿਹਾ ਇਲਜ਼ਾਮ ਲਗਾਏ ਗਏ ਕਿ ਦਿੱਲੀ ਤੋਂ ਪੰਜਾਬ ਹੁੰਦੇ ਹੋਏ ਟਰੱਕ ਸ਼੍ਰੀ ਨਗਰ ਚੜਾਸੀ ਹਰ ਸ਼ਹਿਰ ਦੇ ਵਿੱਚ ਗਊਮਾਸਤੀ ਸਪਲਾਈ ਕੀਤੀ ਗਈ ਹੈ ਸਪਲਾਈ ਜਿਹੜੀ ਕੀਤੀ ਜਾਂਦੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪਹਿਲਾਂ ਵੀ ਕਈ ਵਾਰ ਟਰੱਕ ਐਸੇ ਬਰਾਮਦ ਕੀਤੇ ਜਾ ਚੁੱਕੇ ਨੇ ਫੜੇ ਜਾ ਚੁੱਕੇ ਨੇ ਪਰ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ ਗੰਭੀਰ ਇਲزام ਲਗਾਏ ਕਿ ਕਵਰ ਮੌਕੇ ਦੇ ਤਸਵੀਰਾਂ ਜਾਣ ਦੇਖ ਲੈਂਦੇ ਆ ਤੇ ਪੂਰਾ ਮਾਮਲਾ ਵੀ ਜਾਣ ਲੈਂਦੇ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ ਨਸ਼ਾ ਜਾ ਰਿਹਾ ਜਿਵੇਂ ਇਹ ਲੋਕ ਆਪਦਾ ਹੋਈ ਜੇ ਮਰੀ ਨਿਕਲ ਜਾਣਾ ਉਹਨਾਂ ਤੁਹਾਨੂੰ ਦੱਸਿਆ ਜਾਵੇ ਕੋਈ ਨਹੀਂ ਆਏਗਾ ਨਾ ਜੀ ਨਾ ਤੁਸੀਂ ਮੈਨੂੰ ਨਿਕਲ ਜਾਣਾ ਨਹੀਂ ਖਾਣਾ ਤੁਸੀਂ ਮੈਨੂੰ ਅਸੀਂ 3 ਘੰਟੇ ਤੋਂ ਫੋਨ ਮਾਰ ਰਹੇ ਹਾਂ ਅਸੀਂ ਕਹਿੰਦੇ ਸਾਹਿਬ ਤੁਸੀਂ ਖਾਣੇ ਦੀ ਇਹ ਠਾਣਾ ਕੋਈ ਅੰਤਵਾਦੀ ਹਮਲਾ ਹੋ ਰਿਹਾ ਸ਼ਹਿਰ ਦਾ ਇਹ ਕੋਈ ਮੱਤੀ ਬੋਲ ਬੈਂਕ ਦੇ ਮੇਰਾ ਨਿਕਸਨ ਕੁਮਾਰ ਚੇਅਰਮੈਨ ਗੋਰਖਸ਼ਾਦਲ ਪੰਜਾਬ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਗੱਡੀ ਗਊਮਾਸ ਭਰ ਕੇ ਦਿੱਲੀ ਤੋਂ ਪੰਜਾਬ ਤੇ ਹੁੰਦੇ ਹੋਏ ਸ਼੍ਰੀਨਗਰ ਜਾਏਗੀ ਇਹ ਸਪਲਾਈ ਪੰਜਾਬ 'ਚ ਵੀ ਕਰਦੇ ਆਂ ਔਰ ਇਹ ਸਪਲਾਈ ਹਰ ਸ਼ਹਿਰ ਦੇ ਵਿੱਚ ਕਰਦੇ ਜਾਂਦੇ ਆ ਤੁਸੀਂ ਦੇਖਿਆ ਹੋਣਾ ਪਿੱਛੇ ਕੁਝ ਦਿਨਾਂ ਤੋਂ ਕੁਝ ਮਹੀਨਿਆਂ ਤੋਂ ਹਰ ਸ਼ਹਿਰ ਦੇ ਵਿੱਚ ਬਰੀਆਨੀ ਦੀਆਂ ਦੁਕਾਨਾਂ ਖੁੱਲ ਗਈਆਂ ਇੰਨਾ ਕਿੰਨਾ ਕੁ ਪੰਜਾਬੀਆਂ ਨੂੰ ਬਰੀਆਨੀ ਨਾਲ ਪਸੰਦ ਆ ਗਈ ਜਾਂ ਕਿੰਨਾ ਕੁ ਉਹਨਾਂ ਨੂੰ ਲਗਾਵ ਹੋ ਗਿਆ ਕਿ ਉਹ ਹਰ ਬੰਦਾ ਹਰ ਸ਼ਹਿਰ ਚ 10-10 ਦੁਕਾਨਾਂ ਬਰੀਆਨੀ ਦੀ ਖੁੱਲ ਗਈਆਂ ਉਹ ਬਰੀਆਨੀ ਨਹੀਂ ਉਹ ਸਾਰਾ ਗਊ ਮਾਸ ਦਿੱਤਾ ਜਾ ਰਿਹਾ ਟਰੱਕਾਂ ਦੇ ਟਰੱਕ ਭਰ ਕੇ ਦਿੱਲੀ ਤੋਂ ਮੇਰਟ ਤੋਂ ਯੂਪੀ ਤੋਂ ਸਾਰੇ ਜਗ੍ਹਾ ਤੋਂ ਆ ਰਹੇ ਐ ਔਰ ਕਟਿੰਗ ਹੋ ਗਏ ਇਥੋਂ ਹੀ ਜਾਂਦੀਆਂ ਗਊ ਮਾਤਾ ਪਿੱਛੇ ਤੁਸੀਂ ਦੇਖਿਆ ਹੁਣ ਖੰਨਾ ਦੇ ਵਿੱਚ ਵੀ ਹੋਰ ਕਈ ਜਗ੍ਹਾ ਰਾਣਾ ਸਾਹਿਬ ਦੇ ਨਾਲ ਕਈ ਜਗ੍ਹਾ ਤੇ ਗਊ ਮਾਤਾ ਨੂੰ ਵੱਢ ਕੇ ਦਿੱਲੀ ਪਹੁੰਚਾਇਆ ਜਾਂਦਾ ਦਿੱਲੀ ਤੋਂ ਫਿਰ ਇਹ ਫੈਕਟਰੀ ਚੋਂ ਪੈਕਿੰਗ ਕਰਕੇ ਆਪਣੀਆਂ ਸਟੈਂਪਾਂ ਲਾ ਕੇ ਇਹ ਸਾਰੇ ਪੰਜਾਬ ਹਿਮਾਚਲ ਹਰਿਆਣਾ ਦਿੱਲੀ ਚ ਵੇਚਦੇ ਐ ਇਹ ਕਾਰਵਾਈ ਬਿਲਕੁਲ ਬੰਦ ਹੋਣੀ ਚਾਹੀਦੀ ਹੈ ਨਹੀਂ ਅੱਜ ਤੁਸੀਂ ਦੇਖ ਰਹੇ ਹੋ ਕਿ ਸਨਾਤਨੀ ਦਾ ਗੁੱਸਾ ਕਿਸ ਤਰ੍ਹਾਂ ਪੜ ਗਿਆ ਹੈ ਐਸਾ ਨਾ ਹੋਵੇ ਕਿ ਇਹ ਮਾਹੌਲ ਪੰਜਾਬ ਨੂੰ ਖਰਾਬ ਕਰ ਦੇਵੇ ਕਦੋਂ ਤੱਕ ਜਿਹੜਾ ਤੁਹਾਡਾ ਜਾਨ ਚੱਲਦਾ ਰਹੇ ਜੱਟ ਕਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਜਦ ਤੱਕ ਅਕਰ ਪ੍ਰਧਾਨ ਜੀ ਬੈਠੇ ਹੈ ਜਿੱਦਾਂ ਇਹ ਕਹਿਣਗੇ ਮੰਗਾਂ ਸਾਡੀਆਂ ਇਹੀ ਹੈ ਜੀ ਜਿਨ੍ਹਾਂ ਨੇ ਸਾਡੇ ਖਿਲਾਫ ਅਣਗਹਿਲੀ ਕੀਤੀ ਹੈ ਪ੍ਰਸ਼ਾਸਨ ਨੇ ਅਗਰ ਕੋਈ ਵੀ ਸੇ ਆਪਣੀ ਹੋ ਜਾਂਦੀ ਅਸੀਂ ਬੀਟੀ ਕਰਾਈ ਹੈ ਆਪਣੇ ਕੰਟਰੋਲ ਰੂਮ ਤੇ 5:30 ਵਜੇ ਦਾ ਫੋਨ ਕਰਿਆ ਹੋਇਆ ਲੇਕਿਨ ਕੋਈ ਵੀ ਮੁਲਾਜ਼ਮ ਰੋਡ ਤੇ ਨਹੀਂ ਪਹੁੰਚਿਆ ਉਸ ਤੋਂ ਬਾਅਦ ਵੀ ਅਸੀਂ ਸਾਨੂੰ ਫੋਨ ਆਂਦਾ ਕਿ ਤੁਸੀਂ ਥਾਣੇ ਰੋਕੀ ਅਸੀਂ ਥਾਣੇ ਅਸੀਂ ਕਰੀ ਫਿਰ ਕਾਰਵਾਈ ਵੀ ਅਸੀਂ ਕਰ ਲੈਂਦੇ ਹੁਣ ਅਸੀਂ ਕਰ ਰਹੇ ਆ ਕਾਰਵਾਈ ਹੁਣ ਨਾ ਰੋਕੋ ਸਾਨੂੰ ਮਸਲਾ ਇਹ ਆ ਸਾਡੇ ਕੋਲ ਸੋਚਨਾ ਸੀ ਕਿ ਗੋਮਾਸ ਦਾ ਜਿਹੜਾ ਟਰੱਕ ਭਰਿਆ ਹੋਇਆ ਤੇ ਦਿੱਲੀ ਵੱਲੋਂ ਆ ਰਿਹਾ ਹੈ ਕਿਨਾਂ ਸ਼ਰੀਨਗਰ ਜਾਣਾ ਮੈਂ ਕੰਟਰੋਲ ਰੂਮ ਨੂੰ ਸੋਚਨਾ ਦਿੱਤੀ ਜਦੋਂ ਸਰਾਂਧਾ ਦੇ ਨੇੜੇ ਪਹੁੰਚੇ ਤੇ ਕੋਈ ਨਾਕਾ ਨਹੀਂ ਲੱਗਿਆ ਫਿਰ ਮੈਂ ਬੰਦਾ ਭੇਜਿਆ ਸਪੈਸ਼ਲ ਥਾਣੇ ਦੇ ਅੰਦਰ ਉਹਨਾਂ ਦੀਆਂ ਅੱਧਾ ਘੰਟੇ ਮਨਤਾ ਕਰੀਆਂ ਵੀ ਦੋ ਮੁਲਾਜ਼ਮ ਭੇਜੋ ਪਰ ਨਾਕਾ ਲਾ ਕੇ ਰਕਵਾਈਏ ਕਿਸੇ ਨੇ ਉੱਥੇ ਨਾਲ ਜਾਣ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਅਸੀਂ ਆਪਣੇ ਦਲਬਲ ਨਾਲ ਆਪਣੀ ਟੀਮ ਦੇ ਨਾਲ ਬੜੀ ਮੁਸ਼ਕਲਤ ਨਾਲ ਉਹਨਾਂ ਸਾਡੇ ਉੱਪਰ ਟਰੱਕ ਚੜਾਉਣ ਦੀ ਕੋਸ਼ਿਸ਼ ਕੀਤੀ ਅਸੀਂ ਇਸ ਨੂੰ ਗੋਵਿੰਦਗੜ੍ਹ 'ਚ ਰੋਕਿਆ ਇਸ ਦੇ ਬਾਵਜੂਦ ਜਿਹੜਾ ਟਰੱਕ ਹੈ ਥਾਣੇ ਆ ਗਿਆ ਪਹੁੰਚ ਗਿਆ ਤੇ ਕੋਈ ਵੀ ਨਾ ਤਾਂ ਥਾਣੇ ਚ ਐਸਐਚਓ ਸੀ ਤੋ ਜਿਹੜੇ ਮੁਲਾਜ਼ਮ ਸੀ ਕੋਈ ਗੱਲ ਨਹੀਂ ਸੁਣ ਰਹੇ ਸੀ ਮਜਬੂਰਨ ਜਿਹੜੇ ਲੋਕ ਆ ਉਹਨਾਂ ਦੀ ਜਿਹੜੀ ਭਾਵਨਾ ਪੜਕ ਗਈਆਂ ਤੇ ਆ ਕੇ ਸੜਕ ਤੇ ਬੈਠ ਗਏ ਤੇ ਮੇਰੀ ਤਾਂ ਇਹੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਇਹ ਜਿਹੜਾ ਗਊਆਂ ਵਧਣ ਕੱਟਣ ਦਾ ਜਿਹੜਾ ਮਸਲਾ ਪੰਜਾਬ 'ਚ ਚੱਲ ਗਿਆ ਮੈਂ ਅੱਜ ਤੱਕ ਗਊ ਰੱਖਾ ਕਰਦੇ ਹੋਏ ਮੈਨੂੰ ਤਕਰੀਬਨ 45-50 ਸਾਲ ਹੋ ਚੁੱਕੇ ਹਨ ਮੈਂ ਇਹ ਨਹੀਂ ਦੇਖਿਆ ਸੀ ਪੰਜਾਬ ਦੇ ਅੰਦਰ ਵੀ ਗਊਆਂ ਨੂੰ ਵੱਢ ਕੇ ਕਤਲ ਕਰਕੇ ਟਰੱਕਾਂ 'ਚ ਪੈਕ ਕਰਕੇ ਪੰਜਾਬ 'ਚੋਂ ਜਾਂਦੀਆਂ ਹੁਣ ਪੰਜਾਬ 'ਚੋਂ ਲੰਘਦੀਆਂ ਹੋਣ ਅਸੀਂ ਇਸੇ ਬੈਲਟ ਤੇ 8-10 ਟਰੱਕ ਸਾਲ-ਸਵਾ ਸਾਲ 'ਚ ਫੜ ਚੁੱਕੇ ਹਾਂ ਤੇ ਪੁਲਿਸ ਨੂੰ ਪਿਛਲੇ ਦਿਨੀ ਅਸੀਂ ਖੰਨੇ ਦੇ ਅੰਦਰ ਵੀ ਫੜਿਆ ਸੀ 10 ਗਊਆਂ ਦੇ ਸਿਰ ਵੱਡੇ ਹੋਏ ਸੀ ਮੈਨੂੰ ਇਵੇਂ ਲੱਗਦਾ ਵੀ ਪੁਲਿਸ ਨੂੰ ਜਦੋਂ ਅਸੀਂ ਕੋਈ ਗੱਡੀ ਫੜਦੇ ਹਾਂ ਉਹਨਾਂ ਦਾ ਇੱਕ ਧੰਦਾ ਸ਼ੁਰੂ ਹੋ ਜਾਂਦਾ ਕਿਸੇ ਦਾ ਨਾਮ ਕੱਢਣਾ ਕਿਸੇ ਦਾ ਪਾਣਾ ਕਿਸੇ ਨੂੰ ਪਾਣਾ ਨਹੀਂ ਪਰਚੇ 'ਚ ਕਿਸੇ ਦਾ ਪਰਸਾ ਕਮਜ਼ੋਰ ਕਰਨਾ ਪਰ ਪਰਚੇ ਨੂੰ ਕਮਜ਼ੋਰ ਕਰਨਾ ਉਹਨਾਂ ਦੀ ਜ਼ਮਾਨਤਾਂ ਕਰਾਣੀਆਂ ਸਾਡੇ ਨਾਲ ਹੋ ਚੁੱਕਿਆ ਮਜਬੂਰਨ ਇਹ ਜਿਹੜੀ ਆਵਾਜ਼ ਹੈ ਭਗਵੰਤ ਮਾਨ ਤੱਕਰ ਜਾਣੀ ਚਾਹੀਦੀ ਹੈ ਵੀ ਤੁਸੀਂ ਚਲੋ ਬਹੁਤ ਵਧੀਆ ਕੰਮ ਕਰ ਰਹੇ ਹੋ ਠੀਕ ਹੈ ਪਰ ਤੁਹਾਨੂੰ ਥੋੜ੍ਹ ਜਿਹੜੇ ਥਾਣੇ ਦੇ ਅੰਦਰ ਛੋਟੇ ਮੁਲਾਜ਼ਮ ਹੈ ਉਹ ਕੋਈ ਕੰਮ ਨਹੀਂ ਕਰ ਰਿਹਾ ਸੁੱਤੇ ਪਏ ਆ ਮੈਂ ਸਵੇਰੇ ਡੀਜੀਪੀ ਸਾਹਿਬ ਨੂੰ 6 ਵਜੇ ਫੋਨ ਮਾਰਿਆ ਉਹਨਾਂ ਨੇ ਪਹਿਲੀ ਰਿੰਗ ਤੇ ਮੇਰਾ ਫੋਨ ਚੁੱਕਿਆ ਔਰ ਉਹਨਾਂ ਨੇ ਮੈਸੇਜ ਲਾਇ ਮੈਨੂੰ ਹੀ ਅਫਸਰਾਂ ਨਾਲ ਗੱਲ ਵੀ ਹੋਈ ਉਦੋਂ باوجود ਵੀ ਕੋਈ ਥਾਣੇ 'ਚ ਜ਼ਿੰਮੇਵਾਰ ਬੰਦਾ ਨਹੀਂ ਸੀ ਜਿਸ ਕਾਰਨ ਕੋਈ ਕਾਰਵਾਈ ਨਹੀਂ ਹੋਈ ਜਿਹੜੇ ਸੀਗੇ ਮੁੰਡੇ ਗਊ ਰੱਖਿਆ ਦਲ ਵੱਲੋਂ ਸ੍ਰੀ ਹਿੰਦੂ ਧਰਮ ਵੱਲੋਂ ਗਊ ਰੱਖਿਆ ਦਲ ਦਾ ਮੈਂ ਕੌਮੀ ਪ੍ਰਧਾਨ ਹਾਂ ਤੇ ਇਹ ਜਿਹੜੇ ਮੁਲਾਜ਼ਮਾਂ ਨੇ ਗੱਲ ਕਰੀ ਹੈ ਥਾਣੇ ਦੇ ਅੰਦਰ ਹੈ ਸਸਪੈਂਡ ਹੋਣੇ ਚਾਹੀਦੀਆਂ ਕੱਲ ਨੂੰ ਕੋਈ ਵੱਡੀ ਕੋਈ ਵਾਰਦਾਤ ਹੁੰਦੀ ਹੈ ਕੋਈ ਬੰਦਾ ਬੁਲਾਣ ਜਾਂਦਾ ਤਾਂ ਇਹ ਉਹਨਾਂ ਦੇ ਨਾਲ ਇਹਨਾਂ ਨੇ ਜਵਾਬ ਦੇਣਾ ਨਾ ਜਾਣਾ ਤੇ ਮੈਂ ਸਮਝਦਾ ਇਹਨਾਂ ਦੀ ਬਹੁਤ ਵੱਡੀ ਅਨਗਹਿਲੀ ਹੈ ਗੱਡੀ ਝੜਾ ਦੇਣੀ ਸੀ ਸਾਡੇ ਤੇ ਜੀ ਹਿੰਦੂ ਸੰਗਠਨਾ ਦੇ ਵੱਲੋਂ ਜੀਟੀ ਰੋਡ ਨੂੰ ਝਾਮ ਕੀਤਾ ਗਿਆ ਦਾਸਤੀ ਹੈ ਕਿ ਹਿੰਦੂ ਸੰਗਠਨਾ ਦੇ ਵੱਲੋਂ ਮੰਡੀ ਗੋਬਿੰਦਗੜ੍ਹ ਦੇ ਵਿੱਚ ਗਊਮਾਸ ਦੇ ਨਾਲ ਭਰਿਆ ਹੋਇਆ ਟਰੱਕ ਫੜਿਆ ਗਿਆ ਜਿਸ ਤੋਂ ਬਾਅਦ ਜੁਟੀ ਰੋਡ ਨੂੰ ਜਾਮ ਕੀਤਾ ਗਿਆ